A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਮਨਪ੍ਰੀਤ ਸਿੰਮੀ ਕਰਦੀ ਹਾਂ ਨਿੱਘਾ ਸਵਾਗਤ। ਹੋਰ ਵਧੇਰੇ ਜਾਣਕਾਰੀ ਦੇ ਲਈ ਬਣੇ ਰਹੋ ਸਾਡੇ ਚੈਨਲ ਦੇ ਨਾਲ।
ਬਹੁਤ ਤਹਿ ਦਿਲੋਂ ਧੰਨਵਾਦ। ਸਾਰੇ ਜਣੇ ਭੋਗ ਲਓ ਆ ਜਾਓ ਜੀ। ਗੁਰੂ ਮਹਾਰਾਜ ਤੁਹਾਨੂੰ ਚੜ੍ਹਦੀਆਂ ਕਲਾ ਵਿੱਚ ਖੁਸ਼ੀਆਂ ਬਖਸ਼ੇ, ਹਰ ਸਾਲ ਪ੍ਰਭੂ ਤੁਹਾਨੂੰ ਆਪਣੇ ਦਰ ਤੇ ਬੁਲਾਵੇ। ਬੜੇ ਭਾਗਾਂ ਵਾਲੇ ਹੈ ਜਿਨ੍ਹਾਂ ਨੇ ਪ੍ਰਭੂ ਦਾ। Happy birthday to you, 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 happy birthday to you. ਬਾਰ ਬਾਰ ਦਿਨ ਇਹ ਆਏ, ਬਾਰ ਬਾਰ ਦਿਨ ਇਹ ਗਾਏ, ਬਾਰ ਬਾਰ ਦਿਨ ਇਹ ਆਏ, ਬਾਰ ਬਾਰ ਦਿਨ ਇਹ ਗਾਏ, ਤੁਮ ਜੀਓ ਹਜ਼ਾਰਾਂ ਸਾਲ ਮੇਰੀ ਹੈ ਆਰਜ਼ੂ। Happy birthday to you, happy birthday to you, happy birthday to you, happy birthday. ਬੋਲ ਪਵਨ ਹਨੂਮਾਨ ਕੀ ਜੈ, ਬਾਬਾ ਬਲਵਿੰਦਰ ਗਿਰੀ ਮਹਾਰਾਜ ਕੀ ਜੈ, ਡੇਰਾ ਬਾਬਾ ਗੁਸਾਈ ਵਾਲੇ ਮਹਾਰਾਜ ਕੀ ਜੈ। ਇੱਥੇ ਖੜ ਕੇ ਸਾਰਿਆਂ ਨੇ ਬਲਵਿੰਦਰ ਗਿਰੀ ਮਹਾਰਾਜ ਦੇ ਭੋਗ ਲੈ ਕੇ ਜਾਣਾ। ਅਜੇ ਕੀਰਤਨ ਸ਼ੁਰੂ।
ਪ੍ਰਭੂ ਦਾ ਜਨਮ ਦਿਨ ਦਿੱਤਾ ਮਨਾ, ਸਾਰਿਆਂ ਨੂੰ ਗੋਡੇ ਗੋਡੇ ਚਾਅ।
ਵੀਰ ਜੀ, ਇੱਧਰ ਨੂੰ ਹੋ, ਇੱਧਰ ਨੂੰ। ਨਹੀਂ, ਨਹੀਂ, ਮੇਰੀ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਹਨੂੰਮਾਨ ਜਯੰਤੀ, ਤੁਸੀਂ ਵੀ ਸ਼ਾਮ ਨੂੰ ਅੱਜ ਇੱਥੇ ਨਤਮਸਤਕ ਹੋਣ ਲਈ ਆਏ ਨੇ ਤੇ ਹਨੂੰਮਾਨ ਜੀ ਦਾ ਕੇਕ ਵੀ ਕੱਟਿਆ ਗਿਆ ਜੀ। ਹਾਂਜੀ। ਇਹਦੇ ਬਾਰੇ ਦੋ ਸ਼ਬਦ।
ਸਾਰੇ ਇਲਾਕੇ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਸਾਰੇ ਸੰਸਾਰ 'ਚ ਹਨੂੰਮਾਨ ਜੀ ਦੀ ਜਯੰਤੀ ਮਨਾਈ ਜਾ ਰਹੀ ਹੈ। ਅਸੀਂ ਵੀ ਅੱਜ ਬੱਸ ਸਟੈਂਡ ਦੇ ਮੰਦਿਰ ਤੇ ਆਏ ਹਾਂ ਤੇ ਹਨੂੰਮਾਨ ਜੀ ਦੀ ਜਯੰਤੀ, ਜੋ ਕਲਯੁਗ ਦੇ ਦੇਵਤਾ ਹੈ, ਜੋ ਕਲਯੁਗ ਨੂੰ ਸੰਭਾਲੀ ਬੈਠੇ ਆ, ਉਹ ਹਨੂੰਮਾਨ ਜੀ ਹੀ ਆਪਣੇ ਭੁਜਾ ਤੇ ਬੈਠੇ ਲੈ ਕੇ ਤੇ ਸਭ ਨੂੰ ਆਪਣੀਆਂ ਮਨੋਕਾਮਨਾ ਪੂਰੀਆਂ ਹੋਣ ਤੇ ਹਨੂੰਮਾਨ ਜਯੰਤੀ ਦੇ ਲੱਖ ਲੱਖ ਸਭ ਨੂੰ ਵਧਾਈਆਂ। ਇੰਨਾ ਹੀ ਕਹਿੰਦਾ ਹੈ, ਧੰਨਵਾਦ।
ਹਾਂਜੀ ਵਰਮਾ ਜੀ, ਤੁਸੀਂ ਕੀ ਕਹਿਣਾ ਚਾਹੋਗੇ ਜੀ ਅੱਜ?
ਦੇਖੋ, ਸਭ ਤੋਂ ਬੜੀ ਤਾਂ ਖੁਸ਼ੀ ਦੀ ਗੱਲ ਇਹ ਹੈ, ਅਸੀਂ ਲੋਕਾਂ ਦੇ ਕੇਕ ਕੱਟਦੇ ਹਾਂ, ਪਰ ਅੱਜ ਭਗਵਾਨ ਨੇ ਜੋ ਆਪਣੇ ਹਨੂੰਮਾਨ ਜੀ ਹੈ, ਉਹਨਾਂ ਦੇ ਤੁਸੀਂ ਦੇਖਿਆ ਹੋਣਾ ਕਿ 5 ਕਿਲੋ ਲੱਡੂਆਂ ਦਾ ਕੇਕ ਬਣਾਇਆ ਗਿਆ ਥਾ।
ਕਿਆ ਬਾਤ ਹੈ। ਹਾਂਜੀ, ਹਾਂਜੀ।
ਔਰ ਜੋ ਕੇਕ ਹੈ, ਸਾਰੀ ਸੰਗਤ ਵਿੱਚ ਬਾਬਾ ਸ੍ਰੀ ਬਲਵਿੰਦਰ ਗਿਰ ਜੀ ਨੇ ਆਪਣੇ ਹੱਥਾਂ ਦੇ ਨਾਲ ਵੰਡਿਆ। ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਕੇਕ ਦੀ ਰਸਮ ਦੇ ਵਿੱਚ ਸਾਨੂੰ, ਯਾਨੀ ਕਿ ਮੈਨੂੰ ਅਤੇ ਧੀਮਾਨ ਸਾਹਿਬ ਨੂੰ ਹਾਜ਼ਰ ਹੋਣ ਦਾ ਮੌਕਾ ਮਿਲਿਆ। ਇਹਦੇ ਉੱਪਰ ਖੁਸ਼ੀ ਦੀ ਕੋਈ ਗੱਲ ਨਹੀਂ। ਹਾਂ, ਇਸ ਸ਼ੁਭ ਦਿਨ ਤੇ ਮੈਂ ਇੱਕ ਲੋਕਾਂ ਨੂੰ ਸੰਦੇਸ਼ ਦੇਣਾ ਚਾਹੂੰਗਾ ਕਿ ਬੁਰੇ ਕੰਮਾਂ ਨੂੰ ਛੱਡ ਕੇ, ਇੱਧਰ ਉੱਧਰ ਦੀਆਂ ਗੱਲਾਂ ਕਰਨੇ ਨੂੰ ਛੱਡ ਕੇ ਪ੍ਰਭੂ ਸ੍ਰੀ ਰਾਮਚੰਦਰ ਜੀ ਮਹਾਰਾਜ, ਉਹਨਾਂ ਦੇ ਦੂਤ ਬਜਰੰਗ ਬਲੀ, ਉਹਨਾਂ ਦੀ ਪੂਜਾ ਕਰੋ। ਕਲਯੁਗ ਦੇ ਵਿੱਚ ਕਹਿੰਦੇ ਵੀ ਜੋ ਵੀ ਹੈਗਾ ਹੈ, ਭਗਵਾਨ ਹੈ, ਭਗਵਾਨ ਤੋਂ ਉੱਪਰ ਕੁਝ ਨਹੀਂ ਹੈ। ਭਗਵਾਨ ਦੀ ਸੇਵਾ ਕਰੋ, ਉਹਨਾਂ ਦੀ ਪੂਜਾ ਕਰੋ ਔਰ ਆਪਣੇ ਜੋ ਸਰੀਰ ਹੈ, ਆਪਣੀ ਸ੍ਰਿਸ਼ਟੀ ਹੈ, ਉਹਨੂੰ ਬਚਾ ਕੇ ਰੱਖੋ। ਇਹਨਾਂ ਦੀ ਕਿਰਪਾ ਦੇ ਨਾਲ ਹੀ ਇਹ ਸੰਭਵ ਹੈ, ਅਦਰਵਾਈਜ਼ ਨਹੀਂ ਸੰਭਵ ਹੈ।
ਬੋਲ ਸਿਆਪਤੀ
ਸ਼੍ਰੀ ਰਾਮਚੰਦਰ, ਰਾਮਚੰਦਰ ਮਹਾਰਾਜ ਕੀ।